ਅਲਮਾਰੀ ਚੋਂ ਉਹਨਾਂ ਪੈਸੇ ਕੱਢ ਕੇ ਖੜੇ ਆ।
ਫਰਿੱਜ ਤੋੜੀ ਜੇ।
ਲੈ ਕੇ ਸਰ ਜੀ ਇੱਥੋਂ
ਅੰਦਰ ਵੀ ਹੈਗਾ ਵਾ, ਅੰਦਰ ਬਾਰੀਆਂ ਬੂਰੀਆਂ ਤੋੜੀਆਂ ਅਲਮਾਰੀਆਂ।
ਆ ਗੇਟ ਤੋਂ ਪਰਾਂ ਹੋ, ਜਿਹੜੇ ਦਾਤਰ ਮਾਰੇ ਗੇਟ।
ਉਹ ਹੀ ਉਹਨਾਂ ਕਹਿੰਦੇ ਇੱਕ ਮਿੰਟ।
ਪਰਾਂ
ਸਾਰੇ ਇੱਥੇ ਇਕੱਠੇ ਹੋ ਬਾਹਰ।
ਟੀਵੀ ਟੂਵੀ ਸਾਰਾ। ਆਵੇ ਭਾਜੀ, ਇੱਧਰ ਵੇਖੋ। ਆਹ ਮੇਰੀ ਫਰਿੱਜ ਵੀ ਤੋੜੀ, ਮੇਰੀ ਅਲਮਾਰੀ ਵੀ ਤੋੜੀ। 10,000 ਰੁਪਇਆ ਮੇਰਾ ਅਲਮਾਰੀ ਚੋਂ ਕੱਢ ਕੇ ਲੈ ਗਏ। ਭਾਜੀ ਗਏ
ਭੰਨੀ ਜੇ ਨਾਲ ਆ ਉੱਤੋਂ।
ਆਵੇ ਭਾਜੀ ਇੱਧਰ। ਮੇਰੇ ਅਲਮਾਰੀ ਵੀ ਤੋੜੀ ਆ, 10,000 ਰੁਪਇਆ ਵੀ ਮੇਰਾ ਕੱਢ ਕੇ ਕਰਿਆ।
ਨਾਂ ਜੀ, ਕਿਹੜਾ ਪਿੰਡ ਹੈ ਜੀ?
ਧਾਰੀਵਾਲ ਕਲੇਰ।
ਕੀ ਗੱਲ ਹੋਈ ਹੈ ਜੀ?
ਭਾਜੀ, ਇਹ ਅਸੀਂ ਚਰਚ ਲਾਗੇ ਡੱਕਦੇ ਹਾਂ ਇਹਨਾਂ ਨੂੰ ਵੀ ਤੇ ਸਾਡੀਆਂ ਕੁੜੀਆਂ ਆਈ ਆ ਕਿ ਚਰਚ ਜਾਂਦੀਆਂ ਤੇ ਤੁਸੀਂ ਨਾ ਇਦਾਂ ਕਰੇ, ਨਾਲੇ ਇਹ ਸਮਾਨ ਵੇਚਦੇ, ਨਾਲੇ ਇਹਨਾਂ ਨੇ ਸਾਡੇ ਤਾਂ ਹਲਮਾ ਇਹੋ ਜਿਹਾ ਕੀਤਾ ਇਹਨਾਂ ਨੇ। ਤੇ ਸਾਡੇ ਘਰ ਆਣ ਕੇ, ਸਾਡੇ ਘਰ ਕੋਈ ਨਹੀਂ ਹੋ, ਤੇ ਇਹਨਾਂ ਨੇ ਸਾਡੇ ਘਰ ਆਣ ਕੇ ਤੇ ਸਾਡਾ ਘਰ ਦਾ ਹੀ ਸਾਰੀ ਬਰਬਾਦੀ ਕੀਤੀ ਇਹਨਾਂ ਨੇ। ਨਾਲੇ ਮੇਰਾ 10,000 ਰੁਪਈਆ ਪਿਆ, ਉਹ ਵੀ ਅਲਮਾਰੀ ਚੋਂ ਕੱਢ ਕੇ ਗਏ।
ਕਿੰਨੀ ਕੁ ਭੰਨਤੋੜ ਕੀਤੀ?
ਬਹੁਤ ਜ਼ਿਆਦਾ, ਸਾਰੇ ਘਰ ਦੀ ਕੀਤੀ ਭਾਜੀ ਇਹਨਾਂ ਨੇ।
ਕਿੰਨਾ ਕੁ ਨੁਕਸਾਨ ਕਰ ਗਏ?
ਬਹੁਤ ਜ਼ਿਆਦਾ ਭਾਜੀ।
ਕਿੰਨੇ ਕੁ ਪੈਸੇ ਦਾ ਨੁਕਸਾਨ ਹੋ ਗਿਆ?
1.5 ਲੱਖ ਦਾ।
ਹਾਂਜੀ, 1.5 ਲੱਖ ਦਾ ਹੈ।
ਹੁਣ ਕੀ ਮੰਗ ਕਰਦੇ ਹੋ?
ਹੁਣ ਤੇ ਭਾਜੀ ਇਹੀ ਸਾਨੂੰ ਬਸ ਇਨਸਾਫ਼ ਚਾਹੀਦਾ ਇਹਨਾਂ ਦਾ।
ਕੀ ਨਾਂ ਆ, ਕਿਹੜਾ ਪਿੰਡ ਹੈ?
ਹਾਂਜੀ ਸਰ, ਮੇਰਾ ਨਾਮ ਰਮੇਸ਼ ਆ, ਸਨ ਆਫ ਜੀਤਾ, ਪਿੰਡ ਧਾਰੀਵਾਲ ਕਲੇਰ ਆ।
ਕੀ ਮਾਮਲਾ ਸਰ?
ਸਰ, ਮਾਮਲਾ ਇਹ ਆ ਵੀ ਇਹ ਜਿਹੜੇ ਜਿਨ੍ਹਾਂ ਨੇ ਵੀ ਗੁੰਡਾਗਰਦੀ ਕੀਤੀ ਆ ਨਾ, ਇਹਨਾਂ ਨੂੰ ਚਰਚ ਤੋਂ ਬੜੀ ਵਾਰੀ ਡੱਕਿਆ। ਸਾਡੇ ਨਾਲ ਹੀ ਚਰਚ ਆ, ਸਾਡੀਆਂ ਕੁੜੀਆਂ ਸ਼ਾਮ ਨੂੰ ਰੋਜ਼ ਉੱਥੇ ਪ੍ਰਾਰਥਨਾ ਵਾਸਤੇ ਜਾਂਦੀਆਂ ਸੀ ਤੇ ਇਹ ਜਿੰਨੇ ਮੁੰਡੇ ਆ ਸਮੈਕ ਪੀ ਕੇ ਤੇ ਕੁੜੀਆਂ ਨੂੰ ਵੀ ਗਲਤ ਮਲਤ ਇਹਨਾਂ ਨੇ ਲਫ਼ਜ਼ ਕਹਿੰਦੇ ਸੀ ਤੇ ਇਸ ਕਰਕੇ ਇਹਨਾਂ ਨੂੰ ਦੋ ਤਿੰਨ ਵਾਰੀ ਡੱਕ ਕੇ ਪੰਚਾਇਤ ਵਿੱਚ ਵੀ ਗੱਲ ਕੀਤੀ ਸੀ, ਪੰਚਾਇਤ ਨੇ ਇਹਨਾਂ ਨੂੰ ਦੋ ਤਿੰਨ ਵਾਰੀ ਝਿੜਕਿਆ ਵੀ, ਪਰ ਉਸੇ ਰੰਜਿਸ਼ ਨੂੰ ਇਹਨਾਂ ਨੇ ਅੱਗੇ ਵਧਾਉਂਦੇ ਹੋਏ ਘਰ ਤੇ ਹਮਲਾ ਕੀਤਾ ਇਹਨਾਂ ਨੇ ਸਾਰਾ।
ਕਿੰਨਾ ਕੁ ਨੁਕਸਾਨ ਕਰ ਦਿੱਤਾ?
ਨੁਕਸਾਨ ਵੇਖੋ ਤੁਸੀਂ, ਸਾਰਾ ਕੁਝ ਵੇਖ ਲਿਆ ਵਾ। ਜਿੱਡਾ ਵੱਡਾ ਨੁਕਸਾਨ ਤੇ ਕੀਤਾ ਹੀ ਕੀਤਾ, ਜਿਹੜੀ ਬੇਅਦਬੀ ਇਹਨਾਂ ਨੇ ਔਰਤਾਂ ਦੀ ਕੀਤੀ ਹੈ ਨਾ, ਜਿਹੜੇ ਔਰਤਾਂ ਦੇ ਕੱਪੜੇ ਪਾੜੇ, ਉਹਨਾਂ ਦੇ ਨਾਲ ਇਹਨਾਂ ਨੇ ਪਤਾ ਨਹੀਂ ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਵੱਡਾ ਗੁਨਾਹ ਇਹਨਾਂ ਦਾ ਇਹੋ ਹੀ ਹੈ, ਇਹਨਾਂ ਨੇ ਬਹੁਤ ਕੀਤਾ ਹੈ।
ਘਰ ਦੀ ਭੰਨਤੋੜ ਕਿੰਨੀ ਕੀਤੀ ਗਈ, ਵਿੱਚ ਕੀ ਕੀ ਭੰਨਿਆ ਵਾ?
ਇਹਦੇ ਵਿੱਚ ਇਹਨਾਂ ਦੀ ਫਰਿੱਜ ਭੰਨ ਦਿੱਤੀ ਹੈ, ਟੀਵੀ ਭੰਨ ਦਿੱਤਾ, ਅਲਮਾਰੀਆਂ ਵੱਢ ਦਿੱਤੀਆਂ ਦਾਤਰਾਂ ਦੇ ਨਾਲ, ਜਿੰਨਾ ਵੀ ਇਹਨਾਂ ਦੇ ਗੇਟ ਆ, ਟੈਂਕੀਆਂ, ਟੂਟੀਆਂ ਤੱਕ ਨਹੀਂ ਕੁਝ ਰਹਿਣ ਦਿੱਤਾ ਇਹਨਾਂ ਨੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਹੈ ਜੀ, ਸਰਕਾਰ ਤੋਂ ਇਨਸਾਫ ਚਾਹੁੰਦੇ ਆਪਾਂ। ਪੁਲਿਸ ਨੇ ਬਹੁਤ ਸਾਥ ਦਿੱਤਾ, ਜਿਨ੍ਹਾਂ ਨੇ ਔਨ the spot action ਲੈ ਕੇ, ਮੁਖਤਾਰ ਐਸਐਸ ਮੁਖਤਾਰ ਜੀ ਨੇ ਬੜੇ ਵੱਡਾ ਐਕਸ਼ਨ ਲੈ ਕੇ ਇਹਨਾਂ ਨੂੰ ਸੱਤਾਂ ਅੱਠਾਂ ਜਾਣਿਆਂ ਨੂੰ ਫੜ ਕੇ ਅੰਦਰ ਕੀਤਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਦੇ ਵੀ ਜਿੰਨੇ ਵੀ ਦੋਸ਼ੀ ਰਹਿੰਦੇ ਆ, ਉਹ ਅੱਜ ਵੀ ਧਮਕੀਆਂ ਦੇਣ ਡੇ ਆ ਵੀ ਜਿਹੜਾ ਰਹਿ ਗਿਆ ਹੁਣ ਵੱਢਣ ਵਾਲਾ ਉਹਨੂੰ ਵੱਢਣਾ ਵਾ। ਜਿਹੜੇ ਪੰਜ ਛੇ ਦੋਸ਼ੀ ਰਹਿ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਲਾਭ ਸਿੰਘ ਜਿਹੜਾ ਵਾ ਮੁੱਖ ਦੋਸ਼ੀ ਉਹ ਆ, ਕਿਉਂਕਿ ਉਹਨੇ ਹੀ ਸਾਰਾ ਕੁਝ ਇਹਨਾਂ ਕੋਲ ਕਰਵਾਇਆ।
ਕੀ ਨਾਂ ਹੈ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਵਲੈਤ ਮਸੀਹ ਬੰਟੀ ਹੈ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਕੋਆਰਡੀਨੇਟਰ ਹਾਂ। ਅੱਜ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਮੈਂ ਆਪਣੇ ਸਾਥੀਆਂ ਦੇ ਨਾਲ ਪਹੁੰਚਿਆ ਹਾਂ। ਇੱਥੇ ਕੱਲ੍ਹ ਇੱਕ ਬਹੁਤ ਵੱਡਾ ਗੁੰਡਾਗਰਦੀ ਦਾ ਨਾਚ ਹੋਇਆ ਵਾ ਔਰ ਕੁਝ ਇਸੇ ਪਿੰਡ ਦੇ ਵਾਸੀ ਨੇ ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਚਰਚ ਦੇ ਸਾਹਮਣੇ ਖੜੇ ਹੋ ਕੇ ਜਿਹੜੇ ਉੱਥੇ ਸਾਡੇ ਚਰਚ ਨੂੰ ਮੰਨਣ ਵਾਲੀ ਸੰਗਤ ਸੀ, ਲੜਕੀਆਂ ਨੂੰ ਦੇਖ ਕੇ ਛੀਟਾਕਸੀ ਕਰਦੇ ਸੀ, ਉਹਨਾਂ ਨੂੰ ਇਹਦੇ ਕਰਕੇ ਇਸ ਪਰਿਵਾਰ ਦੇ ਵੱਲੋਂ, ਇਸ ਪਰਿਵਾਰ ਦੇ ਮੁਖੀਆਂ ਵੱਲੋਂ ਰੋਕਿਆ ਗਿਆ ਕਿ ਧਾਰਮਿਕ ਸਥਾਨ ਆ, ਜਿਹਦੇ ਕਰਕੇ ਇਹ ਚੀਜ਼ਾਂ ਨਹੀਂ ਚਾਹੀਦੀਆਂ। ਇਹ ਕਿਸੇ ਹੋਰ ਧਰਮ ਨੂੰ ਮੰਨਦੇ ਆ, ਮੈਂ ਉਹਦੀ ਗੱਲ ਨਹੀਂ, ਕਿਉਂਕਿ ਕੋਈ ਵੀ ਧਰਮ ਹੋਵੇ, ਧਰਮ ਦੇ ਵਿੱਚ ਇਹੋ ਜਿਹੇ ਬੰਦੇ ਜਿਹੜੇ ਉਹ ਕਿਸੇ ਧਰਮ ਦੇ ਨਹੀਂ ਹੁੰਦੇ ਕਿ ਦੂਸਰੇ ਧਰਮ ਦੇ ਵਿੱਚ ਜਾ ਕੇ ਉਹਨਾਂ ਦੇ ਧਰਮ ਸਥਾਨ ਤੇ ਜਾ ਕੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋ ਜਿੱਥੇ ਕਿ ਬੇਅਦਬੀ ਜਿਹੜੀ ਆ ਉਹ ਹੁੰਦੀ ਆ। ਸੋ ਇਹ ਲੋਕ ਜਿਹੜੇ ਉੱਥੇ ਸ਼ਾਮਾਂ ਨੂੰ ਡੇਲੀ ਚਰਚ ਲਾਉਂਦੇ ਸੀਗੇ। ਸੋ ਇਹ ਜਿਹੜੇ ਕੱਲ੍ਹ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਆ, ਇਹਨਾਂ ਨੇ ਉਹਦਾ ਇੱਕ ਰੰਜਿਸ਼ ਲੈ ਕੇ ਕੋਈ ਨਾਲ ਦੀ ਨਾਲ ਇਹ ਲੋਕ ਇੱਥੇ ਸਮੈਕ ਵੇਚਦੇ ਆ, ਚਿੱਟੇ ਦਾ ਧੰਦਾ ਕਰਦੇ ਆ, ਉਹਦਾ ਵੀ ਜਿਹੜਾ ਇਹ ਸਾਡਾ ਏਰੀਆ, ਜਿਹੜੇ ਸਾਡੀ ਬਰਾਦਰੀ ਹੈ, ਇਹ ਵਿਰੋਧ ਕਰਦੇ ਆ ਕਿ ਇਹ ਲੋਕ ਬੰਦ ਕਰਨ। ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਇਹਨਾਂ ਨੇ ਕੱਲ੍ਹ ਜਿਹੜਾ ਕੰਮ ਕੀਤਾ ਵਾ, ਇਸ ਪਰਿਵਾਰ ਦੇ ਉੱਤੇ ਹਮਲਾ ਕੀਤਾ ਵਾ। ਇਸ ਏਰੀਏ ਦੇ ਜਿੰਨੇ ਵੀ ਚਿੱਟਾ ਵੇਚਣ ਵਾਲੇ ਸਮਗਲਰ ਸੀ, ਉਹਨਾਂ ਨੂੰ ਨਾਲ ਲਿਆ, ਨਾਲ ਲੈ ਕੇ ਇਸ ਘਰ 'ਚ 150-200 ਬੰਦੇ ਨੇ ਕੱਲ੍ਹ ਹਮਲਾ ਕੀਤਾ ਵਾ। ਗਨੀਮਤ ਇਹ ਰਹੀ ਆ ਕਿ ਇਸ ਪਰਿਵਾਰ ਦੇ ਵਿੱਚ ਕੋਈ ਮੌਤ ਨਹੀਂ ਹੋਈ, ਕਿਉਂਕਿ ਉਹਨਾਂ ਦੇ ਕੋਲ ਦਾਤਰ ਸੀ, ਕੁਹਾੜੀਆਂ ਸੀ, ਵੱਖ-ਵੱਖ ਮਾਰੂ ਹਥਿਆਰਾਂ ਦੇ ਨਾਲ ਆਣ ਕੇ ਉਹਨਾਂ ਨੇ ਇਸ ਪਰਿਵਾਰ ਤੇ ਹਮਲਾ ਕੀਤਾ। ਜਿਹੜੀਆਂ ਔਰਤਾਂ ਸੀਗੀਆਂ, ਉਹਨਾਂ ਦੇ ਕੱਪੜੇ ਪਾੜ ਦਿੱਤੇ। ਇੰਨੀ ਜ਼ਿਆਦਾ ਬਿਪਤੀ ਕੀਤੀ ਕਿ ਇਹਨਾਂ ਲੋਕਾਂ ਨੂੰ ਦੇਸ਼ ਦੇ, ਪੰਜਾਬ ਦੇ ਕਾਨੂੰਨ ਦਾ ਜਿਹੜਾ ਉਹ ਕੋਈ ਇਹਨਾਂ ਤੋਂ ਡਰ ਨਹੀਂ ਆ, ਇਹ ਡਰ ਤੋਂ ਬਾਹਰ ਨੇ। ਲੇਕਿਨ ਮੈਂ ਜਦ ਮੈਨੂੰ ਇਸ ਘਟਨਾ ਦਾ ਪਤਾ ਲੱਗਿਆ, ਮੈਨੂੰ ਫੋਨ ਕੀਤਾ ਗਿਆ, ਮੈਂ ਐਸਐਚਓ ਅਜਨਾਲਾ ਸਰਦਾਰ ਮੁਖਤਾਰ ਸਿੰਘ ਨਾਲ ਗੱਲ ਕੀਤੀ। ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਫੌਰੀ ਐਕਸ਼ਨ ਲਿਆ। ਉਹ 5-7 ਮਿੰਟ ਦੇ ਵਿੱਚ ਅਗਰ ਉਹ ਇੱਥੇ ਨਾ ਪਹੁੰਚਦੇ ਤੇ 100% ਇੱਥੇ ਇੱਕ ਦੋ ਮੌਤਾਂ ਜਿਹੜੀਆਂ ਉਹਨਾਂ ਨੇ ਕਰ ਜਾਣੀਆਂ ਸੀਗੀਆਂ। ਸੋ ਉਹਨਾਂ ਨੇ ਕੋਈ ਪੰਜ ਸੱਤ, ਇਹ ਜਦੋਂ ਪੁਲਿਸ ਆਈ, ਇਹ ਭੱਜ ਗਏ ਆ।
ਇਸ ਪਰਿਵਾਰ ਨੂੰ ਛੱਡ ਕੇ ਖੇਤਾਂ ਦੇ ਵਿੱਚ ਭੱਜੇ। ਉਹਨਾਂ ਨੇ ਖੇਤਾਂ ਦੇ ਵਿੱਚ ਆਪਣੀ ਗੱਡੀ ਵਾਹਣਾ 'ਚ ਲਾ ਕੇ ਉਹਨਾਂ ਨੇ ਪੰਜ ਸੱਤ ਲੋਕਾਂ ਨੂੰ ਫੜਿਆ ਔਰ ਉਹ ਜਿਹੜੇ ਆ ਅੰਦਰ ਆ, ਲੇਕਿਨ ਜਿਹੜੇ ਬਾਹਰ ਨੇ, ਜਿਹੜੇ ਇਸ ਪਿੰਡ ਦੇ ਵਾਸੀ ਆ ਕੁਛ, ਜਿਸ ਤਰ੍ਹਾਂ ਸਾਥੀ ਨੇ ਦੱਸਿਆ ਵਾ ਕਿ ਲਾਭਾ ਕਰਕੇ ਆ ਕੋਈ, ਉਹ ਮੁੱਖ ਦੋਸ਼ੀ ਆ, ਉਹਦੇ ਨਾਲ ਉਹਦੇ ਜਿਹੜੇ ਪਰਿਵਾਰ ਦੇ ਜੀ ਆ ਜਿਨ੍ਹਾਂ ਨੇ ਸਾਰਾ ਕਾਂਡ ਰਚਿਆ ਵਾ ਔਰ ਉਹ ਹੁਣ ਇਹਨਾਂ ਨੂੰ ਧਮਕੀਆਂ ਦੇ ਰਹੇ ਨੇ ਕਿ ਜਿਹੜਾ ਬਾਕੀ ਰਹਿ ਗਿਆ ਵਾ ਉਹ ਵੀ ਭੰਨਣਾ ਹੈ, ਉਹ ਵੀ ਵੱਢਾਂਗੇ ਤੇ ਤੁਹਾਡੇ ਜੀਆਂ ਨੂੰ ਵੱਢ ਕੇ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਕੀ ਕਰ ਸਕਦੇ ਹਾਂ, ਤੁਸੀਂ ਸਾਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਡੱਕ ਨਹੀਂ ਸਕਦੇ।
ਹੁਣ ਕੀ ਮੰਗ ਕਰਦੇ ਹੋ?
ਮੈਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੌਕੇ ਤੇ ਫੌਰੀ ਆਣ ਕੇ ਸਾਰਾ ਕੰਮ ਕੀਤਾ ਵਾ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹ ਜਿਹੜੇ ਦੋਸ਼ੀ ਆ, ਇਹਨਾਂ ਨੂੰ ਜਿਹੜੇ ਰਹਿੰਦੇ ਆ, ਇਹਨਾਂ ਨੂੰ ਫੜ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ ਤੇ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦਵਾਇਆ ਜਾਵੇ।
ਹਾਂਜੀ ਸਰ, ਕੀ ਮਾਮਲਾ ਜਿਹੜਾ ਧਾਰੀਵਾਲ ਦੇ ਵਿੱਚ ਇੱਕ ਘਰ ਦੇ ਵਿੱਚ ਆ ਕੇ ਭੰਨ?
ਕੱਲ ਸਾਨੂੰ ਇਤਲਾਹ ਮਿਲੀ ਸੀ ਕਿ ਸਾਡੇ SHO Ajnala inspector Mukhtiar Singh ਨੂੰ ਕਿ ਪਿੰਡ ਧਾਰੀਵਾਲ ਕਲੇਰ ਕਿਤੇ ਦੋ ਪਾਰਟੀਆਂ ਦਾ ਪਹਿਲਾਂ ਝਗੜਾ ਕਿਤੇ ਬਾਹਰ ਵਿਆਹ ਦੇ ਵਿੱਚ ਹੋਇਆ। ਬਾਅਦ 'ਚ ਇੱਕ ਪਾਰਟੀ ਇਕੱਠੇ ਹੋ ਕੇ ਤੇ ਉੱਥੇ ਉਹਨਾਂ ਨੇ ਭੰਨ ਤੋੜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਸੇ ਵਕਤ ਹੀ ਤੁਰੰਤ ਜਿਹੜਾ ਪੁਲਿਸ ਨੇ ਮੁਸਤੈਦੀ ਨਾਲ ਕਾਰਵਾਈ ਕਰਦਿਆਂ ਰੇਡ ਕੀਤਾ ਤੇ ਰੇਡ ਕਰਕੇ ਜਿਹੜੇ ਨੇ ਉਹ 6 ਬੰਦੇ ਰਾਉਂਡ ਅਪ ਕੀਤੇ ਤੇ ਇਹਨਾਂ ਦੇ ਜਾਣ ਤੋਂ ਪਹਿਲਾਂ ਉਹ ਥੋੜ੍ਹੀ ਜਿਹੀ ਉਹ ਬਦਮਾਸ਼ੀ ਕਰ ਚੁੱਕੇ ਸੀ, ਜਿਹਦੇ ਤਹਿਤ ਅਸੀਂ ਤੁਰੰਤ ਪੀੜਤ ਪਰਿਵਾਰ ਦਾ ਬਿਆਨ ਲੈ ਕੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਜਿਹੜਾ ਵਾ ਉਹ ਦਰਜ ਕਰ ਦਿੱਤਾ, ਜਿਹਦੇ 'ਚ 6 ਬੰਦੇ ਅਸੀਂ ਅਰੈਸਟ ਕਰ ਲਏ ਨੇ। ਜਿਹੜੇ ਬਾਕੀ ਅਰੈਸਟ ਕਰਨ ਵਾਲੇ ਬਹੁਤ ਛੇਤੀ ਅਸੀਂ ਅਰੈਸਟ ਕਰ ਲਵਾਂਗੇ।
ਸਰ, ਨਸ਼ੇ ਦਾ ਵੀ ਕੋਈ ਇਸ ਨੂੰ ਲੈ ਕੇ ਕੋਈ ਗੱਲ ਸਾਹਮਣੇ ਆਈ ਹੈ, ਕੋਈ ਉਸ ਦਾ ਵੀ ਰੌਲਾ ਹੈ?
ਅਜੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ। ਅਗਰ ਜੇ ਕੋਈ ਆਏਗੀ ਤਾਂ ਤੁਹਾਨੂੰ ਪਤਾ ਹੈ ਜੋ ਹਾਲਾਤ ਚੱਲ ਰਹੇ ਨੇ, ਕਿਸੇ ਨੂੰ ਵੀ ਇਸ ਮਾਮਲੇ ਵਿੱਚ ਬਖਸ਼ਿਆ ਨਹੀਂ ਜਾਏਗਾ। ਜਿਹੜਾ ਪੰਜਾਬ ਸਰਕਾਰ ਆ, ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਪੂਰੀ ਤਰ੍ਹਾਂ ਕਾਮਯਾਬ ਕਰਨ ਵਾਸਤੇ ਪੰਜਾਬ ਪੁਲਿਸ ਜਿਹੜੀ ਆ ਹਮੇਸ਼ਾ ਜਿਹੜੀ ਆ ਉਹ ਆਪਣੀ ਜਿਹੜੀ ਡਿਊਟੀ ਨਿਭਾ ਕੇ ਪੂਰੀ ਕਰਦੀ ਰਹੇਗੀ ਤੇ ਜੇਕਰ ਕੋਈ ਵੀ ਨਸ਼ਾ ਵੇਚਣ ਵਾਲਾ ਜਾਂ ਕੋਈ ਇਹੋ ਜਿਹੇ ਝਗੜੇ ਨਾਲ ਸੰਬੰਧਿਤ ਕੋਈ ਮਾਮਲਾ ਸਾਹਮਣੇ ਆਵੇਗਾ ਤਾਂ ਤੁਰੰਤ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇ।